AWAZ A KHALAS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਰੋਨਾ ਟਾਈਮ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਔਰ ਨਾ ਹੀ ਆਪਣੇ ਪਰਿਵਾਰ ਦੀ ਪਰਵਾਹ ਕਰਦੇ ਹੋਏ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਪੁਲਿਸ ਦੇ ਨਾਲ ਰਲ ਕੇ ਐਜ਼ ਏ ਵਲੰਟੀਅਰ ਡਿਊਟੀ ਨਿਭਾਈ ਔਰ ਇਹਨਾਂ ਦੀ ਇਸ ਡਿਊਟੀ ਤੋਂ ਬਾਅਦ ਨਾਲ ਨਾਲ ਕਰਦੇ ਇਹਨਾਂ ਨੇ ਕੋਈ ਸਮਾਜਿਕ ਕੰਮ ਵੀ ਕੀਤੇ ਹਨ ਔਰ ਕੁਛ ਇਹਨਾਂ ਦੀ ਮੰਗ ਹੈ ਔਰ ਕੀ ਮੰਗ ਹੈ ਪੰਜਾਬ ਸਰਕਾਰ ਤੋਂ, ਉਹ ਇਹ ਖੂਬ ਬਾਖੂਬੀ ਆਪਣੇ ਆਪ ਦੱਸਣਗੇ। ਸੋ ਮੇਰੀ ਮੁਰਾਦ ਸਰਦਾਰ ਕੁਲਵੰਤ ਸਿੰਘ ਜੀ। ਹਾਂਜੀ ਕੁਲਵੰਤ ਸਿੰਘ ਜੀ, ਤੁਸੀਂ ਇਹ ਅੱਜ ਜਿਹੜਾ ਮਾਸਕ ਪਾਇਆ ਹੈ, ਇਹਦਾ ਵੀ ਕੀ ਕਾਰਨ ਹੈ ਮਾਸਕ ਪਾਇਆ? ਮਾਸਕ ਤਾਂ ਹੁਣ ਬੰਦ ਹੋ ਚੁੱਕਾ, ਤੁਸੀਂ ਕਿਉਂ ਪਾਇਆ ਹੋਇਆ ਹੈ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਗੁਰੂ ਫਤਿਹ ਸਾਂਝ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਮੈਂ AWAZ A KHALAS TV ਦਾ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਕਿ ਮੇਰੀ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾਉਣ ਲਈ ਜਿਹੜੇ ਕਿ ਮੇਰੀ ਮਦਦ ਕਰ ਰਹੇ ਹਨ। ਹੁਣ ਮੈਂ ਮਾਸਕ ਦੀ ਸੱਚਾਈ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੀ। ਇਹ ਮਾਸਕ ਜੀ ਉਹ ਹੈ, ਜਦੋਂ ਸਾਡੇ ਦੇਸ਼ ਵਿੱਚ ਕਰੋਨਾ ਕਾਲ ਸ਼ੁਰੂ ਹੋਇਆ ਸੀ 2020 ਵਿੱਚ ਮਾਰਚ ਮਹੀਨੇ, ਆਹ ਮਹੀਨਾ ਸ਼ੁਰੂ ਹੋ ਗਿਆ ਜੀ। ਅੱਜ ਦਾਸ ਨੂੰ ਸੇਵਾ ਕਰਦੇ ਨੂੰ ਪੰਜਾਬ ਪੁਲਿਸ ਵਲੰਟੀਅਰ ਵਜੋਂ ਕੋਵਿਡ-19 ਦੇ ਸਮੇਂ ਤੋਂ ਅੱਜ ਮੈਨੂੰ ਚੌਥਾ ਸਾਲ ਹੋ ਗਿਆ ਜੀ ਸੇਵਾ ਕਰਦੇ ਨੂੰ। ਤੇ ਇਹ ਮਾਸਕ ਅੱਜ ਮੈਂ ਤਾਂ ਲਗਾਇਆ ਹੈ, ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਇਹੀ ਮਾਸਕ ਜਿਹੜਾ ਹੈ ਸਾਨੂੰ ਵੀ ਸਰਕਾਰ ਨੇ ਦਿੱਤਾ ਸੀ ਸੁਰੱਖਿਆ ਕਰਨ ਲਈ ਕਿ ਇਹ ਤੁਸੀਂ ਮਾਸਕ ਲਾ ਕੇ ਲੋਕਾਂ ਦੀ ਸੇਵਾ ਕਰਨੀ ਹੈ। ਤੇ ਅੱਗੇ ਜਿਹੜੇ ਲੋਕਾਂ 'ਚ ਅਸੀਂ ਮਾਸਕ ਵੀ ਵੰਡੇ ਹੈ, ਇਹੀ ਇਸੇ ਤਰੀਕੇ ਨਾਲ ਸਰਕਾਰ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀ। ਤੇ ਅਸੀਂ 4 ਸਾਲਾਂ ਤੋਂ ਆ 4 ਸਾਲ ਪੂਰੇ ਹੋ ਗਏ ਜੀ ਸੇਵਾ ਕਰਦੇ।
ਅੱਜ 4 ਸਾਲ ਹੋ ਗਏ ਜੀ?
ਹਾਂਜੀ, ਆ 4 ਸਾਲ ਪੂਰੇ ਹੋ ਗਏ ਜੀ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਇਹ ਨਿਸ਼ਕਾਮ ਸੇਵਾ, ਜਿੱਦਾਂ ਕਿ ਆਪ ਕਹਿੰਦੇ ਕਿ ਬਿਨਾਂ ਕਿਸੇ ਫ੍ਰੀ ਆਫ ਕੋਸਟ, ਬਿਨਾਂ ਕਿਸੇ ਤਨਖਾਹ ਤੋਂ ਨਿਭਾ ਰਹੇ ਹੋ?
ਇਹ ਜੀ ਬਿਨਾਂ ਕਿਸੇ ਤਨਖਾਹ ਤੋਂ, ਬਿਨਾਂ ਕਿਸੇ ਵੀ ਭੱਤੇ ਤੋਂ ਨਿਭਾ ਰਹੇ ਹਾਂ। ਸਾਨੂੰ 4 ਸਾਲ ਹੋ ਗਏ ਜੀ ਇਹੀ ਸੇਵਾ ਕਰਦੇ ਨੂੰ। ਅਸੀਂ ਤਾਂ ਸਰਕਾਰ ਨੂੰ ਕਈ ਵਾਰੀ ਹੋਰ ਵੀ ਆਪਣੇ ਮੰਗ ਪੱਤਰ ਵੀ ਦੇ ਚੁੱਕੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਕਈ ਮੈਂ ਲੈਟਰਾਂ ਲਿਖ ਚੁੱਕਿਆ ਹਾਂ ਜੀ। ਤੇ ਮੈਨੂੰ ਅੱਜ 100 ਲੈਟਰ ਹੋ ਚੁੱਕੀ ਜੀ ਪਿਛਲੀ ਸਰਕਾਰਾਂ ਤੋਂ ਲੈ ਕੇ ਹੁਣ ਤੱਕ, ਇੱਕ ਵੀ ਲੈਟਰ ਦਾ ਮੇਰਾ ਜਵਾਬ ਨਹੀਂ ਆਇਆ ਜੀ, ਕੋਈ ਵੀ ਜਵਾਬ ਨਹੀਂ ਆਇਆ। ਇੱਕ ਪਿੱਛੇ ਜੇ ਮੇਰੀ ਲੈਟਰ ਮਾਨਯੋਗ ਹੋਮ ਮਿਨਿਸਟਰ ਸਾਹਿਬ ਸੀਗੇ ਸੁਖਜਿੰਦਰ ਸਿੰਘ, ਸ਼੍ਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਨੇ ਅੱਗੇ ਭੇਜੀ ਵੀ ਸੀ ਡੀਜੀਪੀ ਦਫ਼ਤਰ ਹੈੱਡਕੁਆਟਰ ਨੂੰ, ਪਰ ਉਹਦੇ ਵਿੱਚ ਵੀ ਮੇਰੀ ਉਹ ਲੈਟਰ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਹੋਮ ਮਿਨਿਸਟਰ ਸਾਹਿਬ ਦੇ ਕਹਿਣ 'ਤੇ ਵੀ।
ਅੱਛਾ, ਤਾਂ ਜਿਹੜੀਆਂ ਤੁਸੀਂ ਇਹ ਲੈਟਰਾਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਇਹਨਾਂ ਦਾ ਕੋਈ ਸਬੂਤ ਹੈ ਕਿ ਤੁਸੀਂ ਇਹ ਜਿਹੜੀਆਂ ਚੀਜ਼ਾਂ ਭੇਜੀਆਂ ਕਿ ਉਹ ਹੋਮ ਮਿਨਿਸਟਰ ਸਾਹਿਬ ਨੂੰ ਭੇਜੀਆਂ ਜਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਭੇਜੀਆਂ ਨੇ, ਜਾਂ ਤੁਸੀਂ ਕਿਸੇ ਹੋਰ ਅਦਾਰੇ ਦੇ ਵਿੱਚ ਭੇਜੀਆਂ ਨੇ? ਕੀ ਤੁਹਾਡੇ ਕੋਲ ਇਹ ਸਬੂਤਾਂ ਸਮੇਤ ਗੱਲਾਂ ਹੈਗੀਆਂ ਜਾਂ ਤੁਸੀਂ ਵੈਸੇ ਹੀ ਦੱਸ ਰਹੇ ਹੋ ਕਿ ਇਸ ਗੱਲ ਦਾ ਕੋਈ ਸਬੂਤ ਵੀ ਹੈ, ਕੋਈ ਪੁਖਤਾ ਸਬੂਤ ਵੀ ਹੈਗੇ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪੂਰੇ ਲੈਟਰ ਹੈ ਜੀ ਇਹਨਾਂ ਦੇ ਸਾਰੇ ਲੈਟਰ। ਮੈਂ ਤੁਹਾਡੇ ਚੈਨਲ ਰਾਹੀਂ ਉਹ ਲੈਟਰ ਵੀ ਦਿਖਾਉਣਾ ਚਾਹੁੰਦਾ ਜੀ। ਸਾਰੇ ਲੈਟਰ ਮੇਰੇ ਕੋਲ ਪਏ ਹੈ ਜੀ। ਆਹ ਇੱਕ ਲੈਟਰ ਹੈ ਜੀ ਜਿਹੜਾ ਇਹਨਾਂ ਦੇ ਪਾਰਟੀ ਦੇ ਮੈਂਬਰ ਨੇ ਜਿਹੜੇ ਆਮ ਪਾਰਟੀ ਦੇ, ਉਹਨਾਂ ਨੇ ਮੈਨੂੰ ਲਿਖਿਆ ਸੀਗਾ ਸੀਐਮ ਸਾਹਿਬ ਨੂੰ, ਆਹ ਲੈਟਰ ਲਿਖੀ ਸੀਗੀ ਕਿ ਇਹਨੂੰ ਮੁੰਡੇ ਨੂੰ ਨੌਕਰੀ ਦਿੱਤੀ ਜਾਵੇ।
ਇਹ ਸਾਡੇ ਦਰਸ਼ਕਾਂ ਨੂੰ ਦਿਖਾਓ ਜੀ ਕਿ ਆਪ। ਅੱਛਾ ਜੀ।
ਠੀਕ ਹੈ ਜੀ, ਇਹ ਲੈਟਰ ਹੈ ਜੀ ਉਹਨਾਂ ਦਾ।
ਇਹ ਤੁਹਾਡੇ ਮਤਲਬ ਕਿ ਉਹਨਾਂ ਨੇ।
ਹਾਂਜੀ, ਇਸ ਤੋਂ ਬਾਅਦ ਇਹ ਲੈਟਰ ਮੈਂ ਲਿਖਿਆ ਸੀਗਾ ਸੀਐਮ ਸਾਹਿਬ ਨੂੰ। ਇਹ ਸੀਐਮ ਸਾਹਿਬ ਆਪਣੇ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ, ਉਹਨਾਂ ਨੂੰ ਲਿਖਿਆ ਸੀਗਾ ਜੀ। ਇਸ ਤੋਂ ਬਾਅਦ ਆਹ ਮੇਰਾ ਲੈਟਰ ਹੈ ਜੀ, ਸ਼੍ਰੀ ਜਿਹੜੇ ਆਪਣੇ ਪਹਿਲਾਂ ਸੀਗੇ ਕਾਂਗਰਸ ਦੇ ਸ਼੍ਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਹੋਮ ਮਿਨਿਸਟਰ ਰਹੇ ਨੇ, ਉਹਨਾਂ ਨੇ ਡੀਜੀਪੀ ਸਾਹਿਬ ਨੂੰ ਆਹ ਲੈਟਰ ਲਿਖੀ ਸੀ ਮੇਰੀ, ਉਹਦੇ 'ਤੇ ਵੀ ਕੋਈ ਗੌਰ ਨਹੀਂ ਹੋਇਆ ਜੀ। ਆਹ ਮੈਂ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਲੈਟਰ ਲਿਖੀ ਸੀ, ਉਹਨਾਂ ਨੇ ਵੀ ਜਵਾਬ ਦਿੱਤਾ ਕਿ ਪੰਜਾਬ ਸਰਕਾਰ ਨੂੰ ਤੁਹਾਡੀ ਲੈਟਰ ਭੇਜਤੀ। ਇਸ ਤੋਂ ਬਾਅਦ ਸਾਡੇ ਐਮਐਲਏ ਸਾਹਿਬ ਨੇ ਵੀ ਲੈਟਰ ਦਿੱਤੀ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਜੀ। ਅੱਗੇ ਸਾਰੇ ਮੇਰੇ ਕੋਲ ਰਿਕਾਰਡ, ਪੁਖਤਾ ਰਿਪੋਰਟ ਸਾਰੀ ਮੇਰੇ ਕੋਲ ਰਿਕਾਰਡ ਪਏ ਹੈ ਜੀ। ਜਿਹੜਾ ਕਿ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਮੇਰੀ ਲੈਟਰ ਹੋਮ ਮਿਨਿਸਟਰ ਸਾਹਿਬ ਨੇ ਭੇਜੀ ਸੀ, ਉਸ ਸੰਬੰਧੀ ਮੈਂ ਆਰਟੀਆਈ ਵੀ ਪਾ ਕੇ ਜਵਾਬ ਮੰਗਿਆ, ਪਰ ਮੈਨੂੰ ਹਜੇ ਤੱਕ ਮੈਨੂੰ 15-20 ਆਰਟੀਆਈ ਪਾਤੀਆਂ, ਪਰ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ ਜੀ।
ਹਾਂਜੀ,
ਹਾਲਾਂਕਿ ਜੋ ਰੂਲ ਹੈ, ਆਰਟੀਆਈ ਐਕਟ ਕਹਿੰਦਾ ਹੈ ਕਿ ਇੱਕ ਬੰਦੇ ਦੀ ਆਰਟੀਆਈ ਦਾ ਤੁਸੀਂ ਇੱਕ ਮਹੀਨੇ ਦੇ ਅੰਦਰ ਜਵਾਬ ਦਿਓ, ਨਹੀਂ ਤਾਂ ਤੁਹਾਨੂੰ ਜੁਰਮਾਨਾ ਹੋਊਗਾ, 25,000 ਹੋਊਗਾ, 50,000 ਹੋਊਗਾ, ਜੁਰਮਾਨਾ ਵੀ ਹੁੰਦਾ। ਪਰ ਮੇਰੀ 15 ਆਰਟੀਆਈਆਂ ਦਾ ਕੋਈ ਜਵਾਬ ਨਹੀਂ ਦਿੱਤਾ ਜੀ ਹਜੇ ਤੱਕ।
ਹੁਣ ਤੱਕ ਤੁਸੀਂ ਕਿਸੇ ਜਿੱਦਾਂ ਮੌਕੇ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਉਹਨਾਂ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ,
ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਜਾਂ ਹੋਰ ਕਿਸੇ ਇਹਨਾਂ ਦੇ ਜਿਹੜੇ ਮੌਜੂਦਾ ਮਿਨਿਸਟਰ ਨੇ, ਔਰ ਜਾਂ ਤੁਹਾਡੇ ਨਾਲ ਕਿਸੇ ਨੇ ਕੋਈ ਗੱਲ ਕੀਤੀ ਹੋਵੇ ਜਾਂ ਕਿਹਾ ਹੋਵੇ ਕਿ ਤੁਹਾਨੂੰ ਇਹ ਜਿਹੜੀ ਨੌਕਰੀ ਹੈ ਦਿੱਤੀ ਜਾਊਗੀ, ਜਾਂ ਫਿਰ ਤੁਹਾਨੂੰ ਕਿਸੇ ਭਰੋਸੇ 'ਚ ਲੈਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਮੈਨੂੰ ਜੀ ਮੈਂ ਇੱਕ ਦੋ ਵਾਰੀ ਟਾਈਮ ਲੈਣ ਦੀ ਕੋਸ਼ਿਸ਼ ਕੀਤੀ ਵੀ ਮੁੱਖ ਮੰਤਰੀ ਦਫ਼ਤਰ 'ਚ, ਅਤੇ ਮੈਨੂੰ ਜਵਾਬ ਦਿੱਤਾ ਜਾਂਦਾ, ਕੋਈ ਵੀ ਢੁਕਵਾਂ ਜਵਾਬ ਨਹੀਂ ਦਿੱਤਾ ਜਾਂਦਾ, ਨਾ ਹੀ ਮੁੱਖ ਮੰਤਰੀ ਸਾਹਿਬ ਨਾਲ ਮੈਨੂੰ ਮਿਲਣ ਦਿੱਤਾ ਜਾਂਦਾ। ਹਾਲਾਂਕਿ ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਸਰਕਾਰ ਹੈ ਤੇ ਆਮ ਬੰਦੇ ਨੂੰ ਮਿਲਣ ਲਈ ਕਿਉਂ ਨਹੀਂ ਟਾਈਮ ਦਿੱਤੇ ਜਾਂਦੇ ਸੀਐਮ ਸਾਹਿਬ ਵੱਲੋਂ? ਮੈਨੂੰ ਵੀ ਟਾਈਮ ਦਿੱਤਾ ਜਾਵੇ ਜੀ, ਮੈਂ ਵੀ ਤੁਹਾਨੂੰ ਵੋਟਾਂ ਪਾਈਆਂ ਜੀ, ਜਿਤਾਇਆ ਹੈ ਜੀ। ਤੁਸੀਂ ਸਾਡੇ ਵੀ ਸਤਿਕਾਰਯੋਗ ਮੁੱਖ ਮੰਤਰੀ, ਜਿੰਨੇ ਤੁਹਾਡੇ ਹੋਰ ਬੰਦਿਆਂ ਦੇ ਉਹ ਸਾਡੇ ਵੀ ਹੋ ਜੀ। ਸਾਡਾ ਵੀ ਦੁੱਖ ਦਰਦ ਜਾਣੋ ਗਰੀਬਾਂ ਦਾ। ਅਸੀਂ ਗਰੀਬ ਬੰਦੇ ਹਾਂ ਜੀ, 4 ਸਾਲਾਂ ਤੋਂ ਸੇਵਾ ਕਿੱਤਾ ਕਰ ਰਹੇ ਹਾਂ ਤੇ ਸਾਡੇ ਵੀ ਘਰ ਦੇ ਹਾਲਾਤ ਮਾੜੇ ਹੀ ਨੇ ਜੀ।
ਤੁਹਾਨੂੰ ਜਦੋਂ ਇਹਨਾਂ ਨੇ ਪੰਜਾਬ ਪੁਲਿਸ 'ਚ ਤੁਸੀਂ ਵਲੰਟੀਅਰ ਰੱਖੇ ਗਏ ਹੋ, ਜਦੋਂ ਤੁਹਾਨੂੰ ਵਲੰਟੀਅਰ ਰੱਖਿਆ, ਇਹਨਾਂ ਨੇ ਤੁਹਾਨੂੰ ਕੀ ਕਹਿ ਕੇ ਰੱਖਿਆ ਸੀਗਾ ਕਿ ਤੁਸੀਂ as a volunteer Punjab police ਦੇ ਨਾਲ ਰਲ ਕੇ ਕਰੋਨਾ ਟਾਈਮ ਦੇ ਵਿੱਚ ਸੇਵਾ ਕੀਤੀ, ਕਿ ਕਿਸ ਵਾਅਦੇ ਜਾਂ ਕਿਸ ਗੱਲ ਦੇ ਉੱਤੇ ਤੁਹਾਨੂੰ ਰੱਖਿਆ ਗਿਆ ਸੀਗਾ, ਕਿਸ ਸ਼ਰਤ ਦੇ ਉੱਤੇ?
ਸਾਨੂੰ ਰੱਖਿਆ ਤਾਂ ਜੀ ਇਹਨਾਂ ਨੇ ਪਹਿਲਾਂ ਸੀਗਾ, ਆਨਲਾਈਨ ਫਾਰਮ ਕੱਢੇ ਸੀਗੇ ਜਿਹੜੇ ਅਸੀਂ ਫੀਲ ਕੀਤੇ ਤੇ ਕਈ ਵਲੰਟੀਅਰ ਆਏ, ਹਟ ਗਏ ਜੀ ਸਾਰੇ। ਹੁਣ ਤਾਂ ਤਕਰੀਬਨ ਹਟੇ ਹੋਏ ਨੇ ਮੁੰਡੇ, ਹੋਰ ਜਿਹੜੇ ਅਲੱਗ ਜ਼ਿਲ੍ਹਿਆਂ 'ਚ ਕਰ ਰਹੇ ਨੇ ਸੇਵਾ। ਸਾਨੂੰ ਮਾਨ ਸਾਹਿਬ ਦਾ ਕਹਿਣਾ ਇਹ ਹੈ ਜੀ, ਜੇ ਕਿਸੇ ਗਰੀਬ ਦਾ ਚੁੱਲ੍ਹਾ ਜਲਦਾ ਹੋਊਗਾ, ਮੇਰੇ ਹਰੇ ਪੈਨ ਚਲਾਨ ਨਾਲ ਤੇ ਮੈਂ ਜ਼ਰੂਰ ਉਹ ਕੰਮ ਕਰੂੰਗਾ ਜੀ। ਤੇ ਇਹ ਗਰੀਬ ਦੀ ਵੀ ਮਾਨ ਸਾਹਿਬ ਸੁਣ ਲਓ, ਅਸੀਂ ਵੀ ਕੋਈ ਵੱਡੇ ਘਰਾਂ ਦੇ ਨਹੀਂ, ਗਰੀਬ ਘਰਾਂ ਤੋਂ ਉੱਠੇ ਹਾਂ। ਤੁਸੀਂ ਤਾਂ ਇੱਕ ਗਰੀਬ ਘਰਾਂ ਤੋਂ ਉੱਠ ਕੇ ਸੀਐਮ ਬਣੇ ਹੋ ਤੇ ਸਾਡੀ ਵੀ ਗਰੀਬਾਂ ਦੀ ਵੀ ਸੁਣੋ ਜੀ, ਸਾਡੇ ਤੇ ਵੀ ਕਿਰਪਾ ਕਰੋ ਜੀ।
ਹਾਂਜੀ, ਇਹ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੈਂ ਵੀ ਇੱਕ ਗਰੀਬ ਪਰਿਵਾਰ, ਮਾਤੜ ਪਰਿਵਾਰ ਤੋਂ ਉੱਠਿਆ। ਇੱਕ ਉਹਨਾਂ ਦੇ ਫਾਦਰ ਸਾਹਿਬ ਟੀਚਰ ਸੀ, ਹੈਡਮਾਸਟਰ ਸੀ, ਤੇ ਉਹ ਵੀ ਕਹਿ ਰਹੇ ਸੀਗੇ ਕਿ ਅਗਰ ਮੈਂ ਸੀਐਮ ਬਣ ਸਕਦਾ ਤੇ ਮੇਰੇ ਇੱਕ ਹਰੇ ਪੈਨ ਚਲਾਉਣ ਦੇ ਨਾਲ ਅਗਰ ਕਿਸੇ ਗਰੀਬ ਦਾ ਚੁੱਲ੍ਹਾ ਚੱਲਦਾ ਹੈ, ਕਿਸੇ ਦੀ ਰੋਟੀ ਅੱਛੀ ਚੱਲਦੀ ਹੈ, ਤਾਂ ਮੈਂ ਕਿਉਂ ਨਾ ਚਲਾਵਾਂ। ਔਰ ਕਾਬਲੀਅਤ ਦੇ ਆਧਾਰ ਤੇ ਤੁਸੀਂ ਤਾਂ ਇੱਕ ਬਾ ਕਮਾਲ ਕਾਬਲੀਅਤ ਵਾਲਾ ਕੰਮ ਕੀਤਾ, ਜਿਹੜਾ ਕਿ ਇਹ ਉਹਨਾਂ ਟਾਈਮਾਂ ਦੇ ਵਿੱਚ ਲੋਕ ਹੱਥ ਮਿਲਾਉਣ ਤੋਂ ਵੀ ਦਰਸ਼ਕੋ ਡਰਦੇ ਸੀਗੇ। ਉਹ ਪਤਾ ਹੀ ਹੈ ਤੁਹਾਨੂੰ ਕਿੰਨੀਆਂ ਉਹਨਾਂ ਨੇ ਹੈਲਥ ਵਿਭਾਗ ਵਾਲਿਆਂ ਨੇ ਹਦਾਇਤਾਂ ਜਾਰੀ ਕੀਤੀਆਂ ਸੀਗੀਆਂ। ਜਿੰਨੀ ਵਾਰ ਵੀ ਲੋਕ ਘਰੋਂ ਬਾਹਰ ਨਿਕਲਦੇ ਸੀਗੇ ਔਰ ਅੰਦਰ ਜਾਂਦੇ ਸੀ, ਹੱਥ ਧੋਂਦੇ ਸੀ, ਸੈਨੀਟਾਈਜ਼ਰ ਉਹਨਾਂ ਦੇ ਕੋਲ ਸੀ। ਇੱਕ ਦੂਜੇ ਨੂੰ ਬੁਲਾਉਣ ਤੋਂ ਵੀ ਡਰਦੇ ਸੀ, ਘਰ ਦੇ ਮੈਂਬਰ ਤੱਕ ਡਰਦੇ ਸੀ ਇੱਕ ਦੂਜੇ ਤੋਂ, ਕੱਪੜਿਆਂ ਤੋਂ ਹੱਥ ਧੋਣ ਤੋਂ ਵੀ ਡਰਦੇ ਸੀਗੇ ਕਿ ਇਹਨਾਂ ਨੂੰ ਹੱਥ ਲਾਵਾਂਗੇ ਤਾਂ ਅਸੀਂ ਬਿਮਾਰ ਹੋਏ। ਤਾਂ ਉਸ ਸਮੇਂ ਦੇ ਵਿੱਚ ਇਹ ਇਹੋ ਜਿਹੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕੀਤਾ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਜੇ ਨੌਕਰੀ ਮਿਲਣੀ ਚਾਹੀਦੀ ਸੀ। ਅਸੀਂ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੇ ਹਾਂ ਕਿ 48 48 ਹਜ਼ਾਰ ਬੱਚਿਆਂ ਨੂੰ ਅਸੀਂ ਨੌਕਰੀ ਦੇ ਦਿੱਤੀ ਹੈ, ਔਰ ਇਹੋ ਜਿਹੇ ਜਿਹੜੇ ਨੌਜਵਾਨ ਨੇ, ਉਹ ਨੌਜਵਾਨ ਜਿਨ੍ਹਾਂ ਨੇ ਕੀਤਾ ਹੀ ਕੁਝ ਨਹੀਂ ਹੈਗਾ, ਉਹਨਾਂ ਨੇ ਪੜ੍ਹਾਈ ਕੀਤੀ ਆ ਜਾਂ ਜੋ ਵੀ ਕੀਤਾ, ਉਹਨਾਂ ਨੂੰ ਨੌਕਰੀ ਮਿਲੀ। ਪਰ ਇਹਨਾਂ ਨੇ, ਇਹੋ ਜਿਹੇ ਨੌਜਵਾਨਾਂ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਲੋਕਾਈ ਦੀ ਸੇਵਾ ਕੀਤੀ ਔਰ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਟਾਈਮਾਂ ਦੇ ਵਿੱਚ ਲੋਕ ਇਨਸਾਨ ਇਨਸਾਨ ਤੋਂ ਡਰਨ ਲੱਗ ਗਿਆ ਸੀ। ਇਸ ਕਰਕੇ ਮੈਂ ਵੀ ਮੰਗ ਇਹਨਾਂ ਦੀ ਆਪਣੇ ਚੈਨਲ ਤੋਂ ਰੱਖੀ ਆ। ਬਾਕੀ ਜਿਹੜੀਆਂ ਗੱਲਾਂ ਨੇ ਇਹ ਹੋਰ ਤੇ ਕੀ ਸਰਕਾਰ ਕਰ ਰਹੀ ਹੈ ਇਸ ਟਾਈਮ?
ਮੈਂ ਤਾਂ ਜੀ ਇਹੀ ਮੰਗ ਰੱਖੂੰਗਾ ਜੀ, ਮੈਨੂੰ ਕਿਸੇ ਵੀ ਸਰਕਾਰੀ ਦਾਇਰੇ ਵਿੱਚ ਮੈਨੂੰ ਨੌਕਰੀ ਦਿੱਤੀ ਜਾਵੇ। ਪਹਿਲਾਂ ਪਹਿਲ ਦੇ ਆਧਾਰ 'ਤੇ ਮੈਨੂੰ ਮਹਿਕਮਾ ਪੁਲਿਸ ਵਿੱਚ ਹੀ ਦਿੱਤੀ ਜਾਵੇ, ਕਿਉਂਕਿ ਮੇਰੀ ਵੈਰੀਫਿਕੇਸ਼ਨ ਵੀ ਉਸੇ ਮਹਿਕਮੇ 'ਚ ਹੋਈ ਹੈ ਜੀ। ਅਤੇ ਮੇਰੀ ਸਾਰੀ ਫਾਈਲਾਂ ਜਿਹੜੀਆਂ ਮੇਰੀਆਂ ਗਈਆਂ, ਘੱਟੋ ਘੱਟ ਮੈਂ 100 ਲੈਟਰਾਂ ਜਿਹੜੀਆਂ ਭੇਜੀਆਂ ਮਾਨ ਸਾਹਿਬ ਨੂੰ, ਜਿਨ੍ਹਾਂ ਦਾ ਜਵਾਬ ਨਹੀਂ ਆਇਆ। ਇੱਕ 'ਤੇ ਵੀ ਹਰਾ ਪੈਨ ਚਲਾ ਦੇਣ ਨੂੰ ਅਤੇ ਗਰੀਬ ਦਾ ਭਲਾ ਹੋ ਜਾਊਗਾ ਜੀ। ਅਤੇ ਮੇਰੀ ਇਹੀ ਗੁਜ਼ਾਰਿਸ਼ ਹੈ ਜੀ, ਜਿਵੇਂ ਮਾਨ ਸਾਹਿਬ ਬਹੁਤ ਹੀ ਵਧੀਆ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਠੀਕ ਹੈ, ਅਤੇ ਉਸ ਦਾ ਮੈਂ ਵੀ ਇਹਨਾਂ ਦਾ ਬਹੁਤ ਵਧੀਆ ਫੈਨ ਆ ਜੀ, ਜੋ ਇਹ ਕੰਮ ਕਰ ਰਹੇ ਆ ਮਾਨ ਸਾਹਿਬ ਬਹੁਤ ਹੀ।
ਤੁਹਾਨੂੰ ਯਕੀਨ ਹੈ ਕਿ ਤੁਹਾਨੂੰ ਨੌਕਰੀ ਮਿਲ ਜੂਗੀ?
ਹਾਂਜੀ, ਮੈਨੂੰ ਪੂਰਾ ਯਕੀਨ ਹੈ ਜੀ, ਇਹੀ ਸਰਕਾਰ ਮੇਰੀ ਬਾਂਹ ਫੜੂਗੀ, ਬਾਕੀ ਮੈਨੂੰ ਹੋਰ ਸਰਕਾਰਾਂ 'ਤੇ ਯਕੀਨ ਨਹੀਂ ਹੈਗਾ ਜੀ।
ਤੁਸੀਂ ਜਿਹੜੇ ਜਿਸ ਐਜ ਏ ਵਲੰਟੀਅਰ ਤੁਸੀਂ ਇਸ ਟਾਈਮ ਕਿੱਥੇ ਕੰਮ ਕਰ ਰਹੇ ਹੋ ਔਰ ਤੁਸੀਂ ਉੱਥੇ ਰੋਜ਼ ਜਾਂਦੇ ਹੋ ਕਿ ਨਹੀਂ ਜਾਂਦੇ ਹੋ?
ਹਾਂਜੀ, ਮੈਂ ਰੋਜ਼ ਜਾਂਦਾ ਜੀ। ਮੈਂ ਲੁਧਿਆਣੇ ਪੰਜਾਬ ਵਿੱਚ ਕੰਮ ਕਰ ਰਿਹਾ, ਮੈਂ ਡੇਲੀ ਕਰ ਰਿਹਾ ਜੀ ਕੰਮ ਉੱਥੇ, ਅਤੇ ਮੇਰੀ ਵੈਰੀਫਿਕੇਸ਼ਨ ਵੀ ਤਾਂ ਹੀ ਹੋਈ ਹੈ ਜੀ। ਜੇ ਵੈਰੀਫਿਕੇਸ਼ਨਾਂ ਕਰਵਾ ਲਈਆਂ, ਹੁਣ ਸਿਰਫ ਹਰੇ ਪੈਨ ਦੀ ਉਡੀਕ ਕਰ ਰਹੇ ਹਾਂ ਮਾਨ ਸਾਹਿਬ 'ਤੇ, ਜਿੱਦਣ ਉਹ ਹਰਾ ਪੈਨ ਚਲਾ ਦਿਓ ਜੀ। ਮੈਂ ਤਾਂ ਇਸ AWAZ A KHALAS channel ਰਾਹੀਂ ਤੁਹਾਨੂੰ ਬੇਨਤੀ ਕਰ ਰਿਹਾ ਜੀ CM ਸਾਹਿਬ ਕਿ ਇਸ ਗਰੀਬ ਦੀ ਵੀ ਸੁਣੋ ਅਤੇ ਮੇਰੇ ਫਾਈਲ 'ਤੇ ਵੀ ਹਰਾ ਪੈਨ ਚਲਾਓ, ਮੈਨੂੰ ਵੀ ਨੌਕਰੀ ਦਿਓ ਜੀ।
ਸੋ ਦਰਸ਼ਕੋ, ਤੁਸੀਂ ਦੇਖਿਆ ਔਰ ਮੈਂ ਵੀ ਆਪਣੇ ਮੌਜੂਦਾ ਸਰਕਾਰ ਨੂੰ ਇਹ ਮੰਗ ਕਰਾਂਗਾ ਕਿ ਇਹੋ ਜਿਹੇ ਨੌਜਵਾਨਾਂ ਨੂੰ ਨੌਕਰੀ ਦੇ ਕੇ ਇਹਨਾਂ ਨੂੰ ਹੌਸਲੇ ਬੁਲੰਦ ਕਰੋ। ਅਗਰ ਅਸੀਂ ਮੌਜੂਦਾ ਸਰਕਾਰ ਨੇ ਵਾਅਦੇ ਕੀਤੇ ਲੋਕਾਂ ਦੇ, ਬੱਚਿਆਂ ਦੇ ਨਾਲ, ਨੌਜਵਾਨਾਂ ਦੇ ਨਾਲ, ਕਿਉਂਕਿ ਇਹ ਨੌਜਵਾਨਾਂ ਨੇ ਹੀ ਐਤਕੀ ਇਹ ਸਰਕਾਰ ਬਣਾਈ ਆ, ਉਹਨਾਂ ਨੇ ਬਦਲਾਅ ਲਿਆਂਦਾ ਹੈ। ਨੌਜਵਾਨਾਂ ਨੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ 92 ਜਿਤਾਏ ਹਨ। ਅਗਰ ਉਹ 92 ਜਿੱਤੇ ਹਨ, ਉਹ ਨੌਜਵਾਨਾਂ ਦੀ ਵਜ੍ਹਾ ਨਾਲ ਜਿੱਤੇ ਹਨ। ਔਰ ਅਗਰ ਇਸ ਨੌਜਵਾਨ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦਾ ਮਾਰਗਦਰਸ਼ਕ ਬਣ ਸਕਦੇ ਹਨ, ਬੱਚਿਆਂ ਦਾ, ਨੌਜਵਾਨੀ ਦਾ, ਕਿ ਅਸੀਂ ਵੀ ਅਗਰ ਕੋਈ ਦੇਸ਼ ਤੇ ਵਿਪਤਾ ਆਵੇ, ਪੰਜਾਬ ਤੇ ਆਵੇ ਜਾਂ ਭਾਰਤ ਦੇਸ਼ ਤੇ ਆਵੇ, ਅਸੀਂ ਵੀ ਕੰਮ ਕਰੀਏ, ਉਹਨਾਂ ਦੇ ਵੀ ਹੌਸਲੇ ਬੁਲੰਦ ਹੋਣ। ਸੋ ਮੈਂ ਵੀ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ ਔਰ ਨੌਕਰੀ ਦੇ ਨਾਲ ਆਪਣਾ ਇਹ ਘਰ ਦਾ ਗੁਜ਼ਾਰਾ ਚੰਗਾ ਚਲਾ ਸਕਣ। ਔਰ ਇਹ ਜਿਸ ਹਿਸਾਬ ਦੇ ਨਾਲ ਉੱਥੇ ਕੰਮ ਕਰ ਰਹੇ ਹਨ, ਇਹਨਾਂ ਦੀ ਮੰਗ ਹੈ ਕਿ ਪੁਲਿਸ ਜਿਹੜੀ ਮਹਿਕਮਾ ਹੈ, ਪੁਲਿਸ ਦਾ ਮਹਿਕਮਾ, ਉਹਦੇ ਵਿੱਚ ਨੌਕਰੀ ਦਿੱਤੀ ਜਾਵੇ, ਕਿਉਂਕਿ ਇਹਨਾਂ ਨੂੰ 4 ਸਾਲ ਦਾ ਐਕਸਪੀਰੀਅੰਸ ਹੋ ਗਿਆ। ਅਗਰ ਹੋਰ ਕਿਸੇ ਮਹਿਕਮੇ ਦੇ ਵਿੱਚ ਜਾਂਦੇ ਹਨ ਤਾਂ ਉੱਥੋਂ ਐਕਸਪੀਰੀਅੰਸ ਲੈਣਾ ਪੈਂਦਾ ਹੈ। ਸੋ ਇਸ ਕਰਕੇ ਮੇਰੀ ਵੀ ਸਰਕਾਰ ਅੱਗੇ ਗੁਜ਼ਾਰਿਸ਼ ਹੈ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਔਰ ਇਹਨਾਂ ਦਾ ਹੌਸਲਾ ਬੁਲੰਦ ਕੀਤਾ ਜਾਵੇ ਔਰ ਦੇਖ ਕੇ ਸਾਰੇ ਜਿਹੜੇ ਆ ਆਪਣੇ ਪੰਜਾਬ ਵਾਸਤੇ ਕੰਮ ਕਰਨ।
ਬਹੁਤ ਧੰਨਵਾਦ।
ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਅਗਰ ਤੁਸੀਂ ਇਹਨਾਂ ਬੱਚਿਆਂ ਦਾ ਸੋਚੋਗੇ ਔਰ ਇਹ ਨੌਜਵਾਨੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਤੁਹਾਡੀ ਪਿੱਠ ਤੇ ਖੜੀ ਹੈ ਔਰ ਤੁਹਾਡੇ ਸਾਰੇ ਕੰਮਾਂ ਨੂੰ ਆਪੇ ਇਹੋ ਜਿਹੇ ਨੌਜਵਾਨ ਪੰਜਾਬ ਵਾਸਤੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਹੋ ਜਾਣਗੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪ ਸਭ ਤੋਂ ਇਜਾਜ਼ਤ ਲੈਂਦਾ ਔਰ ਕੁਲਵੰਤ ਸਿੰਘ ਜੀ ਦੀ ਇੱਕ ਆਸ ਰੱਖਦਾ ਕਿ ਪੰਜਾਬ ਸਰਕਾਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਦੀ ਸੁਣਵਾਈ ਕਰੇ। ਔਰ ਅਗਰ ਕੋਈ ਹੋਰ ਕੋਈ ਗੱਲ ਰਹਿ ਗਈ ਹੋਵੇ, ਕੋਈ ਮੈਸੇਜ ਹੈ ਜਿਹੜਾ ਤੁਸੀਂ ਸਾਡੀ ਨੌਜਵਾਨੀ ਵਾਸਤੇ ਦੇਣਾ ਚਾਹੁੰਦੇ ਹੋ, ਉਹ ਵੀ ਤੁਸੀਂ ਥੋੜਾ ਜਿਹਾ ਆਪਣੇ ਵੱਲੋਂ ਦਿਓ।
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ ਕਿ ਸਾਰੇ ਹੀ ਪੰਜਾਬੀਆਂ ਨੂੰ ਅਤੇ ਭਾਰਤ ਵਾਸੀਆਂ ਨੂੰ ਕਿ ਕੋਈ ਵੀ ਜਿਹੜੀ ਵੀ ਆਪਤਕਾਲੀਨ ਜਾਂ ਕੋਈ ਵੀ ਸਥਿਤੀ ਸਾਡੇ ਦੇਸ਼ 'ਚ, ਪੰਜਾਬ 'ਚ ਆਉਂਦੀ ਹੈ, ਤਾਂ ਉਹਦਾ ਡਟ ਕੇ ਸਾਰੇ ਨੌਜਵਾਨ ਤਕੜੇ ਹੋ ਕੇ ਉਸ ਦੇ ਖਿਲਾਫ, ਗਲਤ ਅਨਸਰਾਂ ਦੇ ਖਿਲਾਫ ਪਹਿਰਾ ਦੇਣ ਤੇ ਨਸ਼ੇ ਤਿਆਗਣ ਤੇ ਵੱਧ ਤੋਂ ਵੱਧ ਆਪਣੀ ਜਵਾਨੀ ਨੂੰ ਜਿਮ ਜਾਂ ਤੰਦਰੁਸਤੀ ਵਾਲੇ ਪਾਸੇ ਲਾਉਣ।
ਇੱਕ ਮੈਂ ਦੇਖਿਆ ਕਿ ਅੱਜ ਤੁਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਵੀ ਇੱਕ ਨਾਲ ਫੋਟੋ ਤੁਸੀਂ ਇਹ ਲਾਈ ਹੋਈ ਹੈ, ਉਹਦਾ ਕੀ ਕਾਰਨ ਹੈ ਜੀ?
ਇਹਦਾ ਕਾਰਨ ਇਹ ਹੈ ਜੀ, ਮੈਂ ਅੱਜ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਜਿਹੜਾ ਦਿਹਾੜਾ ਹੈ, ਇਸ ਦੇ ਸੰਬੰਧ 'ਚ ਮੇਰੀ ਇੱਛਾ ਸੀਗੀ ਅੱਜ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ
ਪੱਗ ਵੀ ਤੁਸੀਂ ਬੰਨੀ ਹੋਈ ਹੈ ਜੀ ਉਦਾਂ ਦੀ।
ਆਪਣੇ, ਹਾਂਜੀ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ ਫੈਨ ਆ ਜੀ ਬਹੁਤ ਵੱਡਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਉਹ ਵੀ ਸਰਦਾਰ ਭਗਤ ਸਿੰਘ ਜੀ ਜਿਹੜੇ ਸਾਡੇ ਨੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਪੂਰੇ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹਨ।
ਉਹਨਾਂ ਦੀ ਸੋਚ ਤੇ ਪਹਿਰਾ ਦੇ ਰਿਹਾ ਇਸ ਟਾਈਮ, ਕਿਉਂਕਿ ਉਹਨਾਂ ਨੇ ਸਹੁੰ ਵੀ ਸਰਦਾਰ ਭਗਤ ਸਿੰਘ ਜੀ ਜਿਹੜੇ ਸਾਡੇ ਸ਼ਹੀਦ ਆਜਮ ਹੋਏ ਆ, ਉਹਨਾਂ ਦੇ ਪਿੰਡ ਹੀ ਚੱਕੀ ਸੀਗੀ।
ਤੇ ਹਾਂਜੀ।
ਜਦੋਂ ਸੀਐਮ ਆਪਣੇ ਇਹਨਾਂ ਨੇ ਮੁੱਖ ਮੰਤਰੀ ਦੀ ਜਦੋਂ ਇਹਨਾਂ ਨੇ ਸਹੁੰ ਚੱਕੀ ਸੀ, ਉੱਥੇ ਚੱਕੀ ਸੀ, ਮੈਂ ਵੀ ਗਿਆ ਸੀ ਔਰ ਮੈਨੂੰ ਲੱਗਦਾ ਕਿ ਮੈਨੂੰ ਯਾਦ ਹੈ ਕਿ ਉੱਥੇ ਇੰਨੀ ਕੁ ਦੁਨੀਆ ਪਹੁੰਚੀ ਸੀ ਕਿ ਉੱਥੇ ਠਾਠਾ ਮਾਰਦਾ ਇਕੱਠ ਜਿਹੜਾ ਪੂਰੀ ਦੁਨੀਆ ਦੇਖ ਰਹੀ ਸੀ ਇਸ ਟਾਈਮ, ਉਸ ਟਾਈਮ।
ਹਾਂਜੀ, ਮੈਂ ਜੀ ਇਹਨਾਂ ਦਾ ਫੈਨ ਆ ਜੀ ਬਹੁਤ ਵੱਡਾ, ਤੇ ਮੈਂ ਸਰਦਾਰ ਆਪਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਵੀ ਬਹੁਤ ਵੱਡਾ ਫੈਨ ਆ ਜੀ। ਉਹਨਾਂ ਦੀ ਸ਼ਹੀਦੀ ਦਿਹਾੜਾ ਹੈ ਜੀ, ਉਹਨਾਂ ਦੀ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸੱਤ ਸੱਤ ਨਮਨ ਹੈ ਜੀ ਮੇਰੇ ਵੱਲੋਂ, ਪੰਜਾਬ ਪੁਲਿਸ ਵਲੰਟੀਅਰ ਕੁਲਵੰਤ ਸਿੰਘ ਵੱਲੋਂ।
ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈਗਾ ਜੀ।
ਤੇ ਮੈਂ ਪੂਰੇ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੂੰ ਕਿ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੀ ਮਦਦ ਕੀਤੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਤੁਸੀਂ ਦੇਖ ਰਹੇ ਹੋ AWAZ A KHALAS channel, cameraman Lucky ਦੇ ਨਾਲ। ਸਤਿ ਸ਼੍ਰੀ ਅਕਾਲ।